Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਮਰਹੂਮ ਗਾਇਕ ਸਿੱਧੂ ਮੂਸੇਵਾਲਾ ਨੂੰ ਦੁਨੀਆ ਤੋਂ ਰੁਖਸਤ ਹੋਏ ਨੂੰ 2 ਸਾਲ ਹੋ ਗਏ। ਅੱਜ ਸਿੱਧੂ ਮੂਸੇਵਾਲਾ ਹੋਣਾ ਦੀ ਬਰਸੀ ਹੈ ਔਰ ਪਿੰਡ ਦੇ ਵਿੱਚ ਨਾ ਆਉਣ, ਇਸ ਤਰ੍ਹਾਂ ਦੀ ਅਪੀਲ ਉਹਨਾਂ ਦੇ ਪਿਤਾ ਜੀ ਸਰਦਾਰ ਬਲਕੌਰ ਸਿੰਘ ਹੋਣਾ ਨੇ ਕੀਤੀ ਹੈ ਕਿ ਜਿਹੜੇ ਫੈਨਸ ਨੇ ਉਹ ਚੋਣਾਂ ਕਰਕੇ ਪਿੰਡ ਨਾ ਆਉਣ। ਅਸੀਂ ਪਿੰਡ ਪੱਧਰ ਦਾ ਹੀ ਪ੍ਰੋਗਰਾਮ ਰੱਖਿਆ ਔਰ ਛੋਟੇ ਸ਼ੁਭ ਨੂੰ, ਯਾਨੀ ਕਿ ਜਿਹੜਾ ਸਿੱਧੂ ਮੂਸੇਵਾਲੇ ਹੋਣਾ ਦਾ ਛੋਟਾ ਭਰਾ ਹੈ ਸ਼ੁਭ, ਉਹਨਾਂ ਨੂੰ ਲੈ ਕੇ ਉਹਨਾਂ ਦਾ ਪਰਿਵਾਰ ਪਹੁੰਚਿਆ ਸਿੱਧੂ ਹੋਣਾ ਦੀ ਸਮਾਧ ਤੇ। ਸਿੱਧੂ ਮੂਸੇਵਾਲਾ ਦੇ ਪਿਤਾ ਜੀ ਸੀ, ਉਹਨਾਂ ਦੇ ਤਾਇਆ ਜੀ ਸੀਗੇ ਔਰ ਉਹਨਾਂ ਦੇ ਮਾਤਾ ਜੀ ਸੀ ਔਰ ਨਾਲ ਹੀ ਸਿੱਧੂ ਮੂਸੇਵਾਲਾ ਹੋਣਾ ਦਾ ਛੋਟਾ ਭਰਾ ਜਿਹੜਾ ਪਿਛਲੇ ਕੁਝ ਦਿਨ ਪਹਿਲਾਂ ਹੀ ਅਜੇ ਉਹਨਾਂ ਦਾ ਜਨਮ ਹੋਇਆ ਔਰ ਸਿੱਧੂ ਮੂਸੇਵਾਲਾ ਦਾ ਛੋਟੇ ਭਰਾ ਨੂੰ ਲੈ ਕੇ ਉਹਨਾਂ ਦਾ ਪਰਿਵਾਰ ਜੋ ਹੈ ਉਹ ਸਿੱਧੂ ਦੀ ਸਮਾਧ ਦੇ ਉੱਪਰ ਪਹੁੰਚਿਆ। ਸਮਾਧ ਦੇ ਤੇ ਪਹੁੰਚ ਕੇ ਹਾਲਾਂਕਿ ਪਿਛਲੇ ਦਿਨੀ ਉਹਨਾਂ ਨੇ ਸਾਫ਼ ਸਫਾਈ ਵੀ ਕਰਵਾਈ, ਨੇੜੇ ਖੇਤਾਂ ਦੇ ਵਿੱਚ ਵੀ ਟਹਿਲਦੇ ਹੋਏ ਸਿੱਧੂ ਦੇ ਪਿਤਾ ਜੀ ਨਜ਼ਰ ਆ ਰਹੇ ਸੀ ਔਰ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਮੂਸਾ ਪਿੰਡ ਤੋਂ, ਜਿੱਥੇ ਕਿ ਸਿੱਧੂ ਹੁਣਾਂ ਦਾ ਪਰਿਵਾਰ ਪਹੁੰਚਿਆ ਉਹਨਾਂ ਦੀ ਸਮਾਧ ਦੇ ਉੱਪਰ ਔਰ ਉੱਥੇ ਹੀ ਉਹਨਾਂ ਦੇ ਬੁੱਤ ਨੂੰ ਘੁੱਟ ਕੇ ਜੱਫੀ ਵੀ ਪਾਈ ਸਿੱਧੂ ਮੂਸੇਵਾਲਾ ਦੇ ਪਿਤਾ ਸਰਦਾਰ ਬਲਕੌਰ ਸਿੰਘ ਹੁਣਾਂ ਨੇ। ਬਹੁਤ ਇਮੋਸ਼ਨਲ ਨੇ ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਮਾਤਾ ਜੀ। ਇੰਨੀ ਤਰੱਕੀ ਕਰਕੇ, ਇੰਨੀਆਂ ਪ੍ਰਾਪਤੀਆਂ ਕਰਕੇ ਜਦੋਂ ਭਰੀ ਜਵਾਨੀ ਦੇ ਵਿੱਚ ਪੁੱਤ ਜਵਾਨ ਜਿਹੜਾ ਉਹ ਦੁਨੀਆ ਤੋਂ ਚਲਾ ਜਾਵੇ, ਉਸ ਦਾ ਬੁਰੇ ਤਰੀਕੇ ਨਾਲ ਬੇਰਹਿਮੀ ਨਾਲ ਕਤਲ ਕਰ ਦਿੱਤਾ ਜਾਵੇ ਤਾਂ ਮਾਪਿਆਂ ਤੇ ਕੀ ਬੀਤਦੀ ਹੈ ਤੁਸੀਂ ਖੁਦ ਸਮਝ ਹੀ ਸਕਦੇ ਹੋ। ਤਾਂ ਪਰਿਵਾਰ ਜਿਹੜਾ ਉਹ ਮਿੰਟ ਗਿਣ ਰਿਹਾ, ਘੰਟੇ ਗਿਣ ਰਿਹਾ, ਸਕਿੰਟ ਗਿਣ ਰਿਹਾ। ਸਿੱਧੂ ਮੂਸੇਵਾਲਾ ਹੋਣਾ ਦੇ ਮਾਤਾ ਜੀ ਨੇ ਅੱਜ ਬਹੁਤ ਇਮੋਸ਼ਨਲ ਪੋਸਟ ਪਾਈ ਹੈ। ਉਹਨਾਂ ਨੇ ਘੰਟੇ ਵੀ ਗਿਣੇ ਆਪਣੇ ਪੁੱਤ ਦੇ ਕਤਲ ਦੇ, ਮਿੰਟ ਵੀ ਗਿਣੇ ਤੇ ਸਕਿੰਟ ਵੀ ਗਿਣੇ ਆ ਔਰ ਅਕਸਰ ਉਹਨਾਂ ਦੀਆਂ ਅੱਖਾਂ ਆਪਣੇ ਪੁੱਤ ਨੂੰ ਦੇਖਣ ਲਈ ਤਰਸਦੀਆਂ ਹੀ ਨਜ਼ਰ ਆਉਂਦੀਆਂ। ਜਦੋਂ ਵੀ ਉਹਨਾਂ ਨਾਲ ਮੁਲਾਕਾਤ ਹੋਈ ਜਾਂ ਜਦੋਂ ਵੀ ਉਹਨਾਂ ਨੂੰ ਅਸੀਂ ਫੋਟੋਜ਼ ਦੇ ਵਿੱਚ ਵੀ ਜਾਂ ਵੀਡੀਓਜ਼ ਦੇ ਵਿੱਚ ਵੀ ਦੇਖਦੇ ਹਾਂ। ਤਾਂ ਇਹ ਤਸਵੀਰਾਂ ਨੇ, ਅੱਜ ਦੀਆਂ ਤਸਵੀਰਾਂ ਇਹ, ਜਦੋਂ ਸਿੱਧੂ ਮੂਸੇਵਾਲਾ ਹੋਣਾ ਦੀ ਬਰਸੀ, ਅੱਜ ਦੂਜੀ ਬਰਸੀ ਹੈ। 29 ਮਈ 2022 ਨੂੰ ਸਿੱਧੂ ਮੂਸੇਵਾਲਾ ਹੋਣਾ ਦਾ ਕਤਲ ਕਰ ਦਿੱਤਾ ਗਿਆ ਸੀ ਜਵਾਹਰ ਕੇ ਪਿੰਡ ਦੇ ਵਿੱਚ ਔਰ ਉਸ ਗੱਲ ਨੂੰ ਅੱਜ 2 ਸਾਲ ਹੋ ਗਏ ਆ ਪੂਰੇ, ਪਰ ਜਸਟਿਸ ਦੇ ਲਈ ਇੰਤਜ਼ਾਰ ਕਰ ਰਿਹਾ ਸਿੱਧੂ ਮੂਸੇਵਾਲੇ ਦਾ ਪਰਿਵਾਰ। ਟਿੱਬਿਆਂ ਦਾ ਪੁੱਤ ਸੀ ਸਿੱਧੂ ਮੂਸੇਵਾਲਾ, ਉਸ ਦਾ ਗੀਤ ਸੀ ਜਿਹੜਾ ਟਿੱਬਿਆਂ ਦਾ ਪੁੱਤ, ਉਹਦੇ ਤੋਂ ਵੀ ਝਲਕ ਪੈਂਦੀ ਸੀ ਕਿ ਉਹ ਕਿੰਨਾ ਆਪਦੇ ਪਿੰਡ ਨੂੰ ਪਿਆਰ ਕਰਦਾ ਸੀ ਔਰ ਕਿੰਨਾ ਉਹ ਚਾਹੁੰਦਾ ਸੀ ਆਪਦੇ ਮਾਨਸੇ ਨੂੰ, ਕਿੰਨਾ ਉਹ ਆਪਣੇ ਟਿੱਬਿਆਂ ਵਾਲੇ ਇਲਾਕੇ ਨੂੰ ਪਿਆਰ ਕਰਦਾ ਸੀ। ਇਹ ਗੱਲ ਉਹਦੀਆਂ ਲਿਖਤਾਂ ਦੇ ਵਿੱਚੋਂ ਵੀ ਝਲਕਦੀ ਸੀ। ਤਾਂ ਹੁਣ ਸਿੱਧੂ ਮੂਸੇਵਾਲਾ ਦਾ ਪਰਿਵਾਰ ਪਹੁੰਚਿਆ ਹੈ ਜਿੱਥੇ ਉਹਨਾਂ ਦਾ ਬੁੱਤ ਲੱਗਿਆ ਹੋਇਆ ਉਸ ਥਾਂ ਦੇ ਉੱਪਰ, ਸਮਾਧ ਦੇ ਉੱਪਰ, ਔਰ ਉੱਥੇ ਹੀ ਸਿੱਧੂ ਮੂਸੇਵਾਲਾ ਦੇ ਪਿਤਾ ਜੀ ਨੇ ਜਿਹੜੇ ਉਹ ਵੀ ਪਹੁੰਚਦੇ ਨੇ ਔਰ ਉਸ ਤੋਂ ਬਾਅਦ ਮੌਕੇ ਦੇ ਉੱਪਰ ਉਹਨਾਂ ਦੇ ਮਾਤਾ ਜੀ ਵੀ ਹੁੰਦੇ ਨੇ। ਇਹ ਤਸਵੀਰਾਂ ਨੇ ਕਿੰਨੇ ਪਿਆਰ ਦੇ ਨਾਲ ਆਪਦੇ ਪੁੱਤ ਦੇ ਬੁੱਤ ਨੂੰ ਜਿਹੜਾ ਉਹ ਉਹਨਾਂ ਨੇ ਗਲ ਦੇ ਵਿੱਚ ਪੀਲੇ ਰੰਗ ਦਾ ਪਰਨਾ ਪਾਇਆ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਪੁੱਤ ਨੂੰ ਘੁੱਟ ਕੇ ਜੱਫੀ ਵੀ ਪਾਈ ਉਹਨਾਂ ਦੇ ਸਿੱਧੂ ਦੇ ਬੁੱਤ ਨੂੰ। ਤਾਂ ਬਹੁਤ ਹੀ ਇਮੋਸ਼ਨਲ ਕਰ ਦੇਣ ਵਾਲੀਆਂ ਤਸਵੀਰਾਂ, ਮਾਂ ਪਿਓ ਦੇ ਉੱਪਰ ਕੀ ਬੀਤ ਰਹੀ ਹੈ ਇਹ ਤੁਸੀਂ ਸਭ ਸਮਝ ਸਕਦੇ ਹੋ। ਵੈਸੇ ਤਾਂ ਜਿਹਦਾ ਕੋਈ ਨੇੜਲਾ ਸਾਥੀ ਗਿਆ ਹੁੰਦਾ ਇਸ ਦੁਨੀਆ ਨੂੰ ਛੱਡ ਕੇ, ਉਹ ਇਸ ਦਰਦ ਨੂੰ ਸਮਝ ਸਕਦਾ ਹੈ ਕਿ ਕਿੰਨਾ ਦਰਦ ਉਹਨਾਂ ਦੇ ਪਰਿਵਾਰ ਦੇ ਉੱਪਰ ਹੈ। ਔਰ ਨਿਆਂ ਵਾਸਤੇ ਪਰਿਵਾਰ ਲਗਾਤਾਰ ਭਟਕ ਰਿਹਾ, ਨਿਆਂ ਵਾਸਤੇ ਲਗਾਤਾਰ ਸਿੱਧੂ ਮੂਸੇਵਾਲਾ ਦੇ ਪਿਤਾ ਜੀ ਕਹਿੰਦੇ ਕਿ ਅਸੀਂ ਪੈਰਵੀ ਕਰਾਂਗੇ ਕਿ ਸਾਨੂੰ ਜਸਟਿਸ ਮਿਲੇ, ਸਾਨੂੰ ਇਨਸਾਫ ਮਿਲੇ। ਰਾਜਨੀਤਿਕ ਪਾਰਟੀਆਂ ਦਾ ਜ਼ਰੂਰ ਮੁੱਦਾ ਬਣਾ ਲੈਂਦੀਆਂ ਚੋਣਾਂ ਦੇ ਵਿੱਚ, ਹਰੇਕ ਪਾਰਟੀ ਕਹਿੰਦੀ ਹੈ ਕਿ ਅਸੀਂ ਸਿੱਧੂ ਨੂੰ ਇਨਸਾਫ ਦਿਵਾਵਾਂਗੇ, ਅਸੀਂ ਸਿੱਧੂ ਦੀ ਆਵਾਜ਼ ਜਿਹੜੀ ਹੈ ਉਹ ਲੋਕ ਸਭਾ ਦੇ ਵਿੱਚ ਬੁਲੰਦ ਕਰਾਂਗੇ। ਇਸ ਤਰ੍ਹਾਂ ਦੀ ਗੱਲ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਦੇ ਵੱਲੋਂ ਕਹੀ ਜਾਂਦੀ ਹੈ। ਖੈਰ, ਅੱਜ ਬਰਸੀ ਹੈ ਸਿੱਧੂ ਮੂਸੇਵਾਲਾ ਹੁਣਾਂ ਦੀ, ਦੂਜੀ ਬਰਸੀ ਹੈ। 2 ਸਾਲ ਹੋ ਗਏ, 2 ਸਾਲਾਂ ਦਾ ਸਮਾਂ ਗੁਜ਼ਰ ਗਿਆ ਉਹਨਾਂ ਨੂੰ ਇਸ ਦੁਨੀਆ ਨੂੰ ਛੱਡ ਕੇ ਗਿਆ ਨੂੰ। ਔਰ ਉਸ ਤੋਂ ਬਾਅਦ ਲਗਾਤਾਰ ਪਰਿਵਾਰ ਤਾਂ ਇਹੋ ਗੱਲ ਕਹਿੰਦਾ ਨਜ਼ਰ ਆਉਂਦਾ ਹੈ ਕਿ ਸਾਨੂੰ ਨਿਆਂ ਚਾਹੀਦਾ, ਸਾਨੂੰ ਇਨਸਾਫ ਦਿੱਤਾ ਜਾਵੇ ਔਰ ਤਾਂ ਕਿ ਅਸੀਂ ਆਪਦੇ ਪੁੱਤ ਦੇ ਕਾਤਲਾਂ ਨੂੰ ਜਿਹੜਾ ਉਹ ਸਲਾਖਾਂ ਦੇ ਅੰਦਰ ਮਿਸਾਲੀ ਸਜ਼ਾ ਦਵਾ ਸਕੀਏ। ਇਹ ਗੱਲ ਉਹਨਾਂ ਦੇ ਪਰਿਵਾਰ ਵੱਲੋਂ ਕਹੀ ਜਾਂਦੀ ਹੈ। ਔਰ ਉੱਥੇ ਹੀ ਅੱਜ ਉਹਨਾਂ ਦੇ ਮਾਤਾ ਚਰਨ ਕੌਰ ਹੁਣਾਂ ਦੇ ਵੱਲੋਂ ਪੋਸਟ ਪਾਈ ਗਈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸ਼ੁਭ ਪੁੱਤ ਅੱਜ ਪੂਰੇ 730 ਦਿਨ, ਘੰਟਿਆਂ ਦਾ ਵੀ ਜ਼ਿਕਰ ਕੀਤਾ ਉਹਨਾਂ ਨੇ, 17,532 ਘੰਟੇ, ਔਰ ਉੱਥੇ ਹੀ ਲੱਖਾਂ ਕਰੋੜਾਂ ਮਿੰਟਾਂ ਦਾ ਔਰ ਉਸ ਤੋਂ ਬਾਅਦ ਸਕਿੰਟਾਂ ਦਾ ਵੀ ਜ਼ਿਕਰ ਉਹਨਾਂ ਨੇ ਕੀਤਾ ਕਿ ਪੁੱਤ ਤੁਹਾਨੂੰ ਘਰ ਦੀ ਦਹਲੀਜ਼ ਲੰਘੇ ਨੂੰ ਮੇਰੀਆਂ ਅਰਦਾਸਾਂ ਤੇ ਮੰਨਤਾਂ ਦਾ ਸੁੱਚਾ ਫਲ ਢਲਦੀ ਸ਼ਾਮ ਨਾਲ ਸਾਡੇ ਬਿਨਾਂ ਕਿਸੇ ਗੁਨਾਹ ਤੋਂ ਬਣੇ ਦੁਸ਼ਮਣਾਂ ਨੇ ਮੇਰੀ ਕੁੱਖ ਤੋਂ ਖੋਹ ਲਿਆ ਤੇ ਪੁੱਤ ਅਜਿਹਾ ਹਨੇਰਾ ਕੀਤਾ ਜਿਸ ਮਗਰੋਂ ਉਮੀਦ ਦਾ ਸੂਰਜ ਚੜ੍ਹਨ ਦੀ ਉਮੀਦ ਖੁਦ ਉਮੀਦ ਨੂੰ ਵੀ ਨਹੀਂ ਸੀ, ਪਰ ਬੇਟਾ ਗੁਰੂ ਮਹਾਰਾਜ ਤੁਹਾਡੀ ਸੋਚ ਤੇ ਸੁਪਨਿਆਂ ਤੋਂ ਵਾਕਿਫ ਸੀ, ਇਸ ਲਈ ਪੁੱਤ ਮੇਰਾ ਪੁੱਤ ਮੈਨੂੰ ਦੁਬਾਰਾ ਬਖਸ਼ਿਆ। ਬੇਟਾ ਮੈਂ ਤੇ ਤੁਹਾਡੇ ਬਾਪੂ ਜੀ, ਤੁਹਾਡਾ ਨਿੱਕਾ ਵੀਰ ਤੁਹਾਡੀ ਮੌਜੂਦਗੀ ਨੂੰ ਸਦਾ ਇਸ ਜਹਾਨ ਵਿੱਚ ਬਰਕਰਾਰ ਰੱਖਾਂਗੇ। ਬੇਸ਼ੱਕ ਮੈਂ ਤੁਹਾਨੂੰ ਸਰੀਰਕ ਤੌਰ ਤੇ ਦੇਖ ਨਹੀਂ ਸਕਦੀ, ਪਰ ਮਨ ਦੀਆਂ ਅੱਖਾਂ ਨਾਲ ਮਹਿਸੂਸ ਕਰ ਸਕਦੀ ਹਾਂ ਜੋ ਮੈਂ ਇਹਨਾਂ 2 ਸਾਲਾਂ ਤੋਂ ਕਰਦੀ ਆ ਰਹੀ ਹਾਂ। ਪੁੱਤ ਅੱਜ ਦਾ ਦਿਨ ਬੜਾ ਔਖਾ ਪੁੱਤ। ਇਹ ਗੱਲ ਸਿੱਧੂ ਮੂਸੇਵਾਲਾ ਹੁਣਾਂ ਦੇ ਮਾਤਾ ਜੀ ਹੁਣਾਂ ਦੀ ਪੋਸਟ ਹੈ ਇਹ। ਤਾਂ ਅਕਸਰ ਪੋਸਟ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਜਾਂਦੀ ਹੈ, ਪਰ ਉਹ ਸਿਰਫ ਆਪਦੇ ਪੁੱਤ ਨੂੰ ਯਾਦ ਕਰਦੇ ਆ, ਇਹੋ ਜਿਹੀ ਪੋਸਟ ਹੀ ਹਮੇਸ਼ਾ ਸਾਂਝੀ ਕਰਦੇ ਆ। ਤਾਂ ਸਮਝ ਸਕਦੇ ਆ ਕਿ ਦਰਦ ਕਿੰਨਾ ਹੈ ਇੱਕ ਉਹ ਨੌਜਵਾਨ ਜਿਸ ਨੇ ਪੂਰੀ ਦੁਨੀਆ ਦੇ ਵਿੱਚ ਪੰਜਾਬ ਪੰਜਾਬੀਅਤ ਦਾ ਝੰਡਾ ਬੁਲੰਦ ਕੀਤਾ ਔਰ ਜਿਸ ਕਰਕੇ ਉਹਦੇ ਮਾਪਿਆਂ ਨੂੰ ਇੰਨਾ, ਉਹਨੇ ਆਪਦੇ ਮਾਪਿਆਂ ਨੂੰ ਵੀ ਕਦੇ ਸਟੇਜ ਤੋਂ ਪਿੱਛੇ ਨਹੀਂ ਕੀਤਾ। ਇਹ ਨਹੀਂ ਕਿ ਬਹੁਤ ਸਾਰੇ ਕਲਾਕਾਰ ਜਿਨ੍ਹਾਂ ਦੇ ਮਾਪਿਆਂ ਨੂੰ ਤੁਸੀਂ ਜਾਣਦੇ ਹੀ ਨਹੀਂ ਹੋਵੋਗੇ ਕਿ ਭਾਈ ਫਲਾਣੇ ਦੇ ਪਿਤਾ ਜੀ ਕੌਣ ਨੇ ਔਰ ਫਲਾਣੇ ਦੇ ਮਾਤਾ ਕੌਣ ਨੇ। ਤਾਂ ਸਿੱਧੂ ਮੂਸੇਵਾਲਾ ਉਹ ਸ਼ਖਸ ਸੀਗਾ ਜਿਸ ਨੇ ਆਪਦੇ ਮਾਤਾ ਪਿਤਾ ਨੂੰ ਵੀ ਸਾਹਮਣੇ ਲਿਆਂਦਾ। ਸਟੇਜਾਂ ਦੇ ਉੱਪਰ ਸਿੱਧੂ ਆਪਣੇ ਪਿਤਾ ਜੀ ਨੂੰ ਵੀ ਲੈ ਕੇ ਜਾਂਦਾ ਸੀ ਔਰ ਸਿੱਧੂ ਅਕਸਰ ਹੀ ਆਪਦੇ ਮਾਤਾ ਜੀ ਪਿਤਾ ਜੀ ਨਾਲ ਫੋਟੋਆਂ ਵੀ ਪੋਸਟ ਕਰਦਾ ਸੀ। ਖੇਤਾਂ ਦੇ ਵਿੱਚ ਕੰਮ ਕਰਦੇ ਵੇਲਿਆਂ ਵੀ ਉਹਨਾਂ ਦੇ ਵੱਲੋਂ ਪੋਸਟਾਂ ਸਾਂਝੀਆਂ ਕੀਤੀਆਂ ਗਈਆਂ ਕਈ ਵਾਰ। ਤਾਂ ਹੁਣ ਸਿੱਧੂ ਦੀ ਯਾਦਗਾਰ ਜਿਹੜੀ ਬਣਾਈ ਹੋਈ ਹੈ, ਉਸ ਥਾਂ ਦੇ ਉੱਪਰ ਪਹੁੰਚਿਆ ਪਰਿਵਾਰ, ਜਿੱਥੇ ਕਿ ਨਮ ਅੱਖਾਂ ਦੇ ਨਾਲ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਆ ਸਿੱਧੂ ਮੂਸੇਵਾਲਾ ਹੁਣਾਂ ਨੂੰ। ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਉਹਨਾਂ ਦੇ ਫੈਨਸ ਪਰਮਾਤਮਾ ਅੱਗੇ, ਜਿਸ ਵੀ ਧਰਮ ਦੇ ਹੋਣ ਫੈਨ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਉਹਨਾਂ ਦੇ ਫੈਨ ਬੈਠੇ ਆ। ਕੋਈ ਸਿੱਖ ਧਰਮ ਦਾ, ਕੋਈ ਹਿੰਦੂ ਭਾਈਚਾਰੇ ਤੋਂ ਆ, ਕੋਈ ਮੁਸਲਿਮ ਭਾਈਚਾਰੇ ਤੋਂ ਆ ਤੇ ਕੋਈ ਈਸਾਈ ਭਾਈਚਾਰੇ ਤੋਂ। ਵੱਖ-ਵੱਖ ਜਾਤਾਂ, ਮਜ਼ਹਬਾਂ ਤੇ ਧਰਮਾਂ ਦੇ ਲੋਕ ਜਿਹੜੇ ਨੇ ਉਹ ਇਸ ਫਨਕਾਰ ਨੂੰ, ਇਸ ਹਰਦਿਲ ਅਜੀਜ਼ ਸਿੱਧੂ ਮੂਸੇਵਾਲਾ ਨੂੰ ਯਾਦ ਕਰਦੇ ਨੇ। ਔਰ ਉੱਥੇ ਹੀ ਲੋਕ ਇਹ ਵੀ ਕਹਿੰਦੇ ਆ ਕਿ ਪਰਮਾਤਮਾ ਸਿੱਧੂ ਮੂਸੇਵਾਲਾ ਦਾ ਪਰਿਵਾਰ ਸੁੱਖ ਸ਼ਾਂਤੀ ਨਾਲ ਰਹੇ ਔਰ ਸਿੱਧੂ ਦੀ ਆਤਮਾ ਜਿਹੜੀ ਹੈ, ਨੇਕ ਰੂਹ ਸੀ ਜਿਹੜੀ ਉਸਦੀ, ਉਸ ਨੂੰ ਆਪਦੇ ਚਰਨਾਂ 'ਚ ਰੱਖੇ। ਇਸ ਤਰ੍ਹਾਂ ਦੀਆਂ ਪੋਸਟਾਂ ਬਹੁਤ ਸਾਰੇ ਲੋਕਾਂ ਦੇ ਵੱਲੋਂ ਪਾਈਆਂ ਜਾਂਦੀਆਂ। ਔਰ ਉੱਥੇ ਹੀ ਦੱਸ ਦਈਏ ਤੁਹਾਨੂੰ ਕਿ ਸਿੱਧੂ ਮੂਸੇਵਾਲਾ ਦੇ ਪਰਿਵਾਰ ਪਹੁੰਚਿਆ ਜਿੱਥੇ ਸਿੱਧੂ ਦੀ ਯਾਦਗਾਰ ਬਣਾਈ ਹੋਈ ਹੈ ਔਰ ਉਸ ਯਾਦਗਾਰ ਤੇ ਪਹੁੰਚ ਕੇ ਸਿੱਧੂ ਦਾ ਪਰਿਵਾਰ ਬਹੁਤ ਭਾਵੁਕ ਹੈ ਔਰ ਉਹਨਾਂ ਦੇ ਮਾਤਾ ਜੀ ਵੀ ਬਹੁਤ ਭਾਵੁਕ ਨੇ ਔਰ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਸਾਫ਼ ਤੌਰ ਤੇ ਦਰਦ ਝਲਕਦਾ। ਉਹ ਪਿਛਲੇ 2 ਸਾਲ ਜਿਸ ਤਰੀਕੇ ਦੀ ਜ਼ਿੰਦਗੀ ਉਹਨਾਂ ਦੀ ਰਹੀ ਹੈ ਔਰ ਅਰਦਾਸ ਹੀ ਕਰਦੇ ਹੁੰਦੇ ਆ ਕਿ ਇਹੋ ਜਿਹੀ ਜ਼ਿੰਦਗੀ ਕਿਸੇ ਦੀ ਨਾ ਹੋਵੇ, ਕਿਉਂਕਿ ਜਿੰਨਾ ਦਰਦ ਉਹਨਾਂ ਨੇ ਝੱਲਿਆ, ਜਵਾਨ ਉਮਰੇ ਪੁੱਤ ਦਾ ਚਲੇ ਜਾਣਾ, ਧੀ ਦਾ ਚਲੇ ਜਾਣਾ ਬਹੁਤ ਦਰਦ ਭਰੀ ਗੱਲ ਹੁੰਦੀ ਹੈ। ਜਵਾਨ ਭਰੀ ਜਵਾਨੀ 'ਚ ਜਦੋਂ ਔਲਾਦ ਇਸ ਤਰ੍ਹਾਂ ਬੇਕਿਰਕੀ ਦੇ ਨਾਲ ਬਾਹਰੋਂ ਆ ਕੇ ਗੁੰਡੇ ਮਾਰ ਜਾਣ ਤਾਂ ਫਿਰ ਦਰਦ ਸਮਝਿਆ ਜਾ ਸਕਦਾ ਕਿ ਕਿੰਨਾ ਪੇਨ ਉਹਨਾਂ ਦੀ ਫੈਮਿਲੀ ਨੂੰ ਹੈ। ਤਾਂ ਛੋਟਾ ਸ਼ੁਭ ਜਿਹੜਾ ਸਿੱਧੂ ਮੂਸੇਵਾਲਾ ਦਾ ਛੋਟਾ ਭਰਾ ਹੈ ਔਰ ਉਸ ਦਾ ਜਨਮ ਹੋਇਆ, ਉਸ ਨੂੰ ਲੈ ਕੇ ਪਰਿਵਾਰ ਪਹੁੰਚਿਆ ਸਿੱਧੂ ਦੀ ਯਾਦਗਾਰ ਦੇ ਉੱਪਰ, ਜਿੱਥੇ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਵੀ ਘੁੱਟ ਕੇ ਮੂਸੇਵਾਲਾ ਦੇ ਬੁੱਤ ਨੂੰ ਜੱਫੀ ਪਾਈ ਔਰ ਉੱਥੇ ਹੀ ਉਹਨਾਂ ਦੇ ਮਾਤਾ ਜੀ ਵੀ ਨਮ ਅੱਖਾਂ ਦੇ ਨਾਲ ਸਿੱਧੂ ਮੂਸੇਵਾਲਾ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਸੀ।
नाम अंकुर हुड्डा है जी, मैं और यूपी से आया हूँ। यूपी में भी मेरा जिला बुलंदशहर है और बड़ा लंबा सफर रहा, लेकिन लंबा कुछ नहीं है। यहाँ आके दर्शन हो गए भाई, इससे बड़ी बात कुछ नहीं है मेरे यहाँ। और बाकी मैं फैन तो हूँ ही सिद्धू भाई का, फैन के मैं बहुत ज्यादा हूँ यार, मतलब कुछ कह नहीं सकता इनके बारे में। और आया भी हूँ तो बड़ा मतलब मैंने दिक्कत कुछ ना हुई कि मैंने यहाँ जो है बापूजी मिल गए और सिद्धू भाई भी, तो दर्शन हो गए, इससे बड़ी कोई मेरे यहाँ सौभाग्य की बात नहीं है।
कब सिद्धू से जुड़े थे, क्या पसंद था सिद्धू का?
सिद्धू से तो मैं 17-18 से जुड़ा हुआ हूँ, सुनता रहा, लेकिन कुछ समझ में ना आ गई। लेकिन अब सुनते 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 पंजाबी इतनी समझ गया कि मैं जोमेटो टीम HR से हूँ, जोमेटो कंपनी है, तो उसमें एक लाइव कंसर्ट हुआ, उसमें मैंने सिद्धू भाई के गाने गाए और ऐसे गाने गाए कि हल्ला मच गया वहाँ भी। भाई हल्ला क्या मचना, सिद्धू भाई ने खुद ही इतना घमासान मचा रखा है, तो कहने वाली तो कोई बात ही नहीं।
कौन सा गाना सिद्धू का पसंद है?
ਸਿੱਧੂ ਕੇ तो ਡਾਲਰਾਂ ਵਾਂਗੂ ਨਾਮ ਸਾਡਾ ਚੱਲਦਾ और बाकी सोहाई भी है और लेजेंड तो आपने पता ही है। मतलब सारे, कोई ऐसा नहीं है कि गाना जो बंदा ना सुन सके। कि जिम में चले जाओ, कहीं भी चले जाओ, सिद्धू भाई सिद्धू भाई होनी है। और मैं अपने वहाँ भी बताता हूँ, जिला बुलंदशहर में किसी भी गाड़ी पर चले जाओ, बाइक पर चले जाओ, हर जगह सिद्धू भाई के फोटो हैं। लेकिन कुछ मेरे पिंड में ही, मेरे मतलब गांव में ही ऐसे बंदे हैं जो मैंने पागल कह, मैं कोई दिक्कत नहीं, मैं इसी वजह से आया हूँ यहाँ। यूं कहा भाई का तू पागल है, सिद्धू सिद्धू कर। मैं कहा भाई कोई बात नहीं, तुमने दिक्कत लग रही है हट जाओ, मैं सिद्धू भाई ने नहीं भूल सकता कभी भी। मेरे माँ बाप इसी मतलब फोन आया भी बोल रहे क्या कोई दिक्कत परेशानी रास्ते में कैसी भी कुछ आवे तो फोन करिए, बाकी सिद्धू भाई के यहाँ होकर जरूर जाइए। तो मैं अभी परसों ड्यूटी करी मैंने, ड्यूटी तो मैं ऐसी करूँ 300-400 रुपये दिहाड़ी है, ज़्यादा नहीं है, पर मैंने बड़ी खुशी मिली कि मैं यहाँ आ गया। देखो दुनियादारी है, सिद्धू भाई ने भी कही है, लेकर तो कोई कुछ नहीं जाना कभी भी दुनिया से। तो ज़्यादा कुछ नहीं कहूँगा यार, मैं कहने वाला तो बहुत हूँ, पर कोई नहीं, दबा रहने दो, जो कुछ है वो भी कहेंगे तो नहीं कहेंगे जाके ऐसी ऐसी कर दी।
ठीक है, धन्यवाद। कैसे देखते हो कि सिद्धू का माँ बाप अभी भी सिद्धू के इंसाफ के लिए तड़प रहे हैं, बार बार अदालतों में, सरकारों में जा रहे हैं?
हाँ देखो, मैं ये भी खुद बात बोलता हूँ कि भाई इंसाफ होना चाहिए कैसे भी हो यार। मतलब ऐसा बंदा जिंदगी में कई कई सदी निकल जाओ जब आवे ऐसा बंदा दुनिया में, अब कोई आवे ना, मैंने तो लग रहा भाई ऐसा सिंगर हाँ, ऐसा भाई हाँ, कभी नहीं आवेगा।